ਲਓ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਇੱਕ ਤਾਂ ਪ੍ਰਮਾਤਮਾ ਦੀ ਕਿਰਪਾ ਹੋਈ, ਥੋੜ੍ਹੀਆਂ ਜਿਹੀਆਂ ਕਣੀਆਂ ਪੈ ਗਈਆਂ, ਮੌਸਮ ਬਹੁਤ ਵਧੀਆ ਹੋ ਗਿਆ। ਸਵੇਰ ਦੇ 6:30 ਵਜੇ ਨੇ ਤਕਰੀਬਨ। ਰਾਤ ਹਨੇਰੀ ਨੂਰੀ ਚੱਲੀ ਆ। ਮੱਕੀਆਂ ਮੁੱਕੀਆਂ ਵੈਸੇ ਠੀਕ ਖੜ੍ਹੀਆਂ ਨੇ, ਕੋਈ ਐਡੀ ਦਿੱਕਤ ਨਹੀਂ ਹੈ, ਕੋਈ ਪ੍ਰੋਬਲਮ ਨਹੀਂ। ਮੱਕੀ ਮੁੱਕੀ ਵਧੀਆ ਖੜ੍ਹੀ ਆ, ਹਨੇਰੀ ਨਾ ਆਈ। ਤੇ ਚਲੋ ਇਹ ਬਹੁਤ ਵਧੀਆ ਹੋ ਗਿਆ ਕੰਮ, ਚਾਹੇ ਇੱਕ ਦੋ ਦਿਨ ਖੜ੍ਹੇ ਜਾਵੇ ਕਟਾਈ ਕਟੂਈ ਦਾ, ਪਰ ਜਿਹੜੇ ਕਣੀਆਂ ਪੈ ਗਈਆਂ ਉਹ ਬਹੁਤ ਵਧੀਆ ਹੋ ਗਿਆ, ਮੌਸਮ ਠੰਡਾ ਹੋ ਗਿਆ, ਗਰਮੀ ਬਹੁਤ ਜ਼ਿਆਦਾ। ਇੱਕ ਤੁਹਾਨੂੰ ਦਿਖਾਉਣਾ ਜੀ, ਇੱਕ ਆਹ ਆਪਾਂ ਸੰਦ ਲਿਆਂਦਾ ਨਵਾਂ। ਇਹ ਹਜੇ ਲਾਹਿਆ ਨਹੀਂ ਆਪਾਂ ਟਰਾਲੇ ਤੋਂ। ਸੋਹਲ ਇੰਜੀਨੀਅਰ ਵਰਕਸ ਫਿਲੌਰ। ਇਹ ਬਾਈ ਵੀ ਆਪਣਾ ਵਧੀਆ ਮਿੱਤਰ ਆ। ਇਹ ਸੰਘਰਸ਼ ਅਸੀਂ ਖਾਸਾ ਕਰਿਆ ਰਾਉਂਡ ਬੇਲ ਦੀਆਂ ਗੱਠਾਂ ਖੋਲ੍ਹਣ ਨੂੰ, ਦੋ ਤਿੰਨ ਵਾਰ ਮਸ਼ੀਨ ਬਣਾ ਲਈ ਆ। ਆਈਡੀਆ ਇਹਨੂੰ ਮੈਂ ਹੀ ਸ਼ੁਰੂ ਕਰਾਇਆ। ਫਿਰ ਮੈਂ ਕਿਹਾ, ਬਾਈ ਜੀ, ਆਹ ਕੰਮ ਅਸੀਂ ਕਰਾਉਣਾ, ਉਹ ਕਹਿੰਦੇ ਜੀ ਕਰ ਦਾਂਗੇ। ਦਿਮਾਗ ਬਾਈ ਦਾ ਬਹੁਤ ਆ। ਪਹਿਲਾਂ ਇੱਕ ਮਸ਼ੀਨ ਲਿਆਂਦੀ ਤੇ ਉਹ ਖੋਲ੍ਹਦੀ ਤਾਂ ਵਧੀਆ ਸੀ, ਪਰ ਉਹ ਥੋੜ੍ਹੀ ਜਿਹੀ ਘੱਟ ਕੁਆਂਟਿਟੀ ਖੋਲ੍ਹਦੀ ਸੀ। ਪਹਿਲਾਂ ਵੀ ਆਪਾਂ ਮੇਰਾ ਖਿਆਲ ਬਲੌਗ 'ਚ ਤਾਂ ਨਹੀਂ ਪਾਈ ਉਹ, ਇਹ ਬਾਈ ਵਾਲੇ ਬਲੌਗ 'ਚ ਹੈਗੀ ਆ, ਰੀਲਾਂ ਰੂਲਾਂ 'ਚ ਹੈਗੀ ਸੋਹਲ ਇੰਜੀਨੀਅਰ ਵਰਕਸ ਦੇ ਵਿੱਚ। ਪਰ ਉਹਦੇ ਨਾਲ ਇੱਕ ਤਾਂ ਗਰਦਾ ਬਹੁਤ ਉੱਡਦਾ ਸੀ ਜਦ ਗੱਠ ਖੋਲ੍ਹਦੀ ਸੀ, ਉਹ ਮੂਹਰੇ ਕਟਰ ਜਿਹਾ ਲੱਗਿਆ ਸੀ ਉਹਦੇ। ਹੁਣ ਇਹ ਮਤਲਬ ਉਸ ਹਿਸਾਬ ਨਾਲ ਬਣਾਈ ਆ ਵੀ ਚੱਲੂਗੀ ਸਲੋ, ਮਿੱਟੀ ਨਹੀਂ ਉਡਾਊ। ਜਿੰਨੀ ਕੁ ਮਰਜ਼ੀ ਆਪਾਂ ਸਪੀਡ ਇਹਦੀ ਘੱਟ ਵੱਧ ਕਰ ਲਈਏ। ਗੇਅਰ ਲੱਗਿਆ ਹੋਇਆ, ਮੋਟਰ ਲੱਗੀ ਹੋਈ ਆ ਉੱਤੇ। ਇੱਥੇ ਗੇਅਰ ਲਾਤਾ, ਮੋਟਰ ਲਾਤੀ, ਉਹਨੂੰ ਡਰਾਈਵ ਲੱਗ ਜਾਣੀ ਆ, ਹੌਲੀ ਤੇਜ਼ ਹੋ ਜਾਇਆ ਕਰਨਾ ਇਹਨੇ, ਜਿਹੜੀ ਚੈਨ ਘੁੰਮਦੀ ਆ। ਤੇ ਬਾਕੀ ਹੁਣ ਇਹਨੂੰ ਚਲਾਵਾਂਗੇ ਇੱਕ ਦੋ ਦਿਨ ਚ, ਫਿਰ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ ਵੀ ਕੀ ਕਹਿੰਦੀ ਆ। ਵੈਸੇ ਬਣਾਈ ਬਹੁਤ ਵਧੀਆ, ਜੁਗਾੜ ਹੈਵੀ ਬਹੁਤ ਸਾਰਾ ਲਾਇਆ। ਆਹ ਦੇਖੋ, ਆਹ ਰੂਲੇ ਲੱਗੇ ਹੋਏ ਨੇ ਦੋ, ਇੱਧਰੋਂ ਚੈਨ ਤੇ ਇੱਧਰੋਂ ਰੂਲਿਆਂ ਤੇ ਗੱਠ ਟਿਕ ਜਾਣੀ ਆ, ਇਹਨੇ ਆਪਣੇ ਆਪ ਘੁੰਮ ਘੁੰਮ ਕੇ ਖੁੱਲ੍ਹਦੀ ਜਾਣਾ। ਸਰੀਏ ਲੱਗੇ ਨੇ ਥੱਲੇ ਖੜ੍ਹੇ, ਤੁਹਾਨੂੰ ਦੀਂਹਦੇ ਹੋਣੇ ਨੇ, ਇਹਨਾਂ ਨੇ ਵਿੱਚੋਂ ਉਹਦੇ ਮਾਲ ਪੱਟੀ ਜਾਣਾ। 5 HP ਦੀ ਮੋਟਰ ਆ ਇਹਦੇ ਤੇ। ਇਹਦਾ ਟਰਾਇਲ ਤੁਹਾਨੂੰ ਇੱਕ ਦੋ ਦਿਨ ਚ ਆਪਾਂ ਦਿਖਾਵਾਂਗੇ ਛੇਤੀ।
ਚਲੋ, ਦੂਜਾ ਗਟਰ ਵੀ ਆਪਣੇ ਬੰਦਿਆਂ ਨੇ ਅੰਦਰ ਲਾਤਾ, ਪਰ ਸਹੀ ਤਰੀਕੇ ਨਾਲ ਨਹੀਂ ਲਾਇਆ ਕੋਹੜੀਆਂ ਨੇ। ਇੱਧਰ ਸਾਡਾ ਬੰਦਾ ਸਬਜ਼ੀ ਵਾਲਾ ਤੋੜ ਰਿਹਾ ਸਬਜ਼ੀ ਸਾਝਰੇ ਸਾਝਰੇ। ਆਹ ਟਾਈਮ 'ਚ ਇਹ ਤੋੜ ਲੈਂਦਾ ਜੀ ਤਕਰੀਬਨ। हाँ भाई खुनपिया, चलता काम सब्जी तोड़ने का?
कद्दू और टिंडा भेज दिए हैं, भिंडी तोड़ के सब।
ਅੱਛਾ, ਕੱਦੂ ਭੇਜ ਤੇ, ਕਹਿੰਦਾ ਭਿੰਡੀ ਤੋੜਦੇ ਆ। ਇਹਨੂੰ ਵੀ ਗੁੱਡ ਦੋ ਮਾੜੀ ਜਿਹੀ, ਹਲ ਦੀ ਗੁਡਾਈ ਕਰ दो। थोड़ा टाइम निकाल के ना, एक बार खुरपा घुमा दो इसमें।
एक बार तो मैं गुड दिए थे।
अच्छा।
गुड के तब का है मरा।
चलो।
फिर भी गुडे हैं।
अभी तो तेरा बताऊं भी अच्छा होने लग गया।
ये मिलता तो मैं गुड के पता जाते हैं, मट्टी लगेंगे लग लग।
ਹੁਣ आ जाएगा आज पंचम भी, फिर बंदा बढ़ जाएगा। ये नहीं भेजता है घर में ये ककड़ी? हाँ? ये
परसों रोज भेजे थे, आज नहीं तोड़े हैं।
अच्छा, अच्छा, इसको भी तोड़ लिया करो रोज, हैं?
अकेला ये क्या तरह करेंगे ना? वो तो हाथ नहीं लगाता है।
ਇੱਕ ਤਾਂ ਆਪਣਾ ਬਿਮਾਰ ਪਿਆ, ये कब ठीक होगा ये?
हाँ जी।
नंबरदार, कितनी देर लगेगा अभी इसको?
वही कहेगा ना, मैं कैसे कहेंगे?
ਚਲੋ, ਇੱਧਰ ਆਪਾਂ ਕੱਦੂ ਸ਼ੁਰੂ ਕਰਤਾ ਜੀ ਕਰਨਾ। ਉਹ ਸਾਹਮਣੇ ਦੂਰ ਤੁਹਾਨੂੰ ਪਾਣੀ ਦੀਂਹਦਾ ਹੋਣਾ ਸਾਰਾ, ਜਿੱਧਰ ਆਪਾਂ ਨਹਿਰ ਵਾਲਾ ਪਾਣੀ ਛੱਡਿਆ ਸੀ ਨਾ, ਉਹਦਾ ਲਾਹਾ ਲੈ ਰਹੇ ਹਾਂ। ਚਲੋ ਅੱਜ ਤਾਂ ਹੁਣ ਥੋੜ੍ਹਾ ਜਿਹਾ ਕਣੀਆਂ ਪੈ ਗਈਆਂ, ਮੈਨੂੰ ਲੱਗਦਾ ਗਰਮੀ ਤੋਂ ਵੀ ਰਾਹਤ ਹੋ ਜੂਗੀ। ਹੁਣ ਉੱਥੇ ਤਲਵਾੜੇ ਵੀ ਅੱਜ ਕੱਲ੍ਹ ਦੇ ਵਿੱਚ ਸ਼ੁਰੂ ਕਰ ਦਾਂਗੇ। ਮੱਕੀ ਵੱਢੀ ਜਾਵਾਂਗੇ, ਕੱਦੂ ਕਰੀ ਜਾਵਾਂਗੇ ਥੋੜ੍ਹਾ ਥੋੜ੍ਹਾ। ਮਾਲ ਹੁਣ ਆਪਣਾ ਆਹ ਰਹਿ ਗਿਆ ਚੱਕਣ ਤੇ, ਇਹਨੂੰ ਚਲਾਉਂਦੇ ਆ ਕੰਮ। ਅੱਜ ਜਾਣਾ ਲੁਧਿਆਣੇ ਮਾਲ, ਉੱਥੇ ਜਾ ਕੇ ਵੀ ਦਿਖਾਉਂਦੇ ਆ ਤੁਹਾਨੂੰ ਕੀ ਗੱਲਬਾਤ ਆ। ਲਓ ਜੀ, ਇਹ ਆ ਗਏ ਆਪਾਂ ਇੱਥੇ ਮਾਲ ਲਾਹੁਣਾ ਜਿੱਥੇ ਫੈਕਟਰੀ 'ਚ। ਯਾਰਡ ਬਾਈ ਉਹਨਾਂ ਦਾ ਬਹੁਤ ਵਧੀਆ ਬਣਾਇਆ, ਦੇਖੋ ਸ਼ੈੱਡ ਕਿਹੋ ਜਿਹਾ ਬਣਾਇਆ। ਤੇ ਇੰਨਾ ਹੀ ਇੱਧਰ ਨੂੰ ਸ਼ੈੱਡ ਇਹ ਦੇਖੋ। ਇਹ ਮੈਨੂੰ ਬੜਾ ਪਸੰਦ ਆਇਆ। ਇਹ ਜੱਟਾਂ ਨੂੰ ਵੀ ਪੈਸੇ ਬਚਦੇ ਹੋਣ, ਇਹੋ ਜਿਹੇ ਇੱਕ ਇੱਕ ਸ਼ੈੱਡ ਬਣਾਇਆ ਹੋਵੇ, ਮੈਂ ਕਹਿੰਦਾ ਨਜ਼ਾਰਾ ਆ ਜਾਵੇ ਸੰਦ ਕਢਾਉਣ ਦਾ।
ਇਹ ਮਾਲ ਹੁਣ ਇੱਥੇ ਆਪਾਂ ਦੇਣਾ ਬਾਈ ਉਹਨਾਂ ਨੂੰ 10 ਕੁ ਟਰਾਲੇ। ਪਰ ਮੈਨੂੰ ਜਗ੍ਹਾ ਬਹੁਤ ਸੋਹਣੀ ਲੱਗੀ, ਇਸੇ ਕਰਕੇ ਮੈਂ ਬਣਾਇਆ ਬਲੌਗ ਦੇ ਵਿੱਚ ਇਹਦੀ ਵੀਡੀਓ ਪਾਉਣ ਲੱਗਿਆ। ਵੀ ਦੇਖੋ ਥੱਲੇ ਫਰਸ਼ ਪੂਰਾ ਸਿਰੇ ਦਾ, ਸਾਰਾ ਜੁਗਾੜ ਐਨ ਵਧੀਆ। ਮੂਹਰੇ ਗੇਟ ਲੱਗਿਆ, ਉਹ ਸਾਹਮਣੇ ਗੇਟ ਬੰਦ ਹੋ ਜਾਂਦਾ। ਬਹੁਤ ਵਧੀਆ ਕੰਮ ਕਰਿਆ ਹੋਇਆ ਉਹਨਾਂ ਨੇ। ਛੋਟੀ ਛੋਟੀਆਂ ਕੰਧਾਂ ਨੇ ਸਾਈਡਾਂ ਤੋਂ ਕਰਕੇ, ਉੱਪਰ ਚਾਦਰਾਂ ਹੀ ਲਾ ਤੀਆਂ। ਮੈਨੂੰ ਬੜਾ ਪਸੰਦ ਆਇਆ ਜੀ ਕੰਮ। ਤੇ ਆਪਾਂ ਨੇ ਵੀ ਸ਼ੈੱਡ ਸ਼ੁੱਡ ਬਣਾਉਣਾ ਹੋਵੇ ਨਾ ਕਿਸੇ ਵੀਰ ਨੇ, ਚਲੋ ਛੋਟਾ ਬੜਾ ਸਾਈਜ਼ ਦੇ ਮਰਜ਼ੀ ਹੈ, ਪਰ ਡਿਜ਼ਾਈਨ ਇੱਕ ਨੂੰ ਰੱਖੋ। ਨਾਲ ਤਾਂ ਇੱਟਾਂ ਦੀ ਖਪਤ ਹੀ ਨਹੀਂ ਗੀ, ਚਾਦਰਾਂ ਖੜ੍ਹੀਆਂ ਕਰਤੀਆਂ, ਕੰਮ ਮੁੱਕ ਗਿਆ। ਨਾਲੇ ਹਵਾਦਾਰ ਖੁੱਲ੍ਹਾ ਸੋਹਣਾ ਕੰਮ ਬਣਿਆ। ਲਓ ਜੀ, ਅੱਜ ਵਾਲਾ ਬਲੌਗ ਆਪਣਾ ਇੰਨਾ ਕੁ ਆ, ਬਾਕੀ ਫੇਰ ਮਿਲਦੇ ਆ ਅਗਲੇ ਬਲੌਗ 'ਚ।